ਸਾਹਿਬਜ਼ਾਦਾ ਅਜੀਤ ਸਿੰਘ ਦਾ ਯੁੱਧ। ਦੁਪਹਿਰ ਪਿੱਛੋਂ ਸਾਹਿਬਜ਼ਾਦਾ ਅਜੀਤ ਸਿੰਘ ਵੀ ਸਿੰਘਾਂ ਨਾਲ ਤਿਆਰ ਹੋ ਕੇ ਰਣਜੀਤ ਨਗਾਰਾ ਵਜਾ ਕੇ ਯੁੱਧ ਵਿੱਚ ਆ ਗਰਜੇ। ਇਹ ਇਸ ਵੀਡੀਓ ਦਾ ਚੌਥਾ ਭਾਗ ਹੈ ਜੋ ਆਪ ਜੀ ਦੇ ਨਾਲ ਸਾਂਝਾ ਕਰਨ ਦੀ ਕੋਸ਼ਿਸ਼ ਕਰਾਂਗੇ। ਆਪ ਜੀ ਦੇ ਨਾਲ ਭਾਈ ਉਦੈ ਸਿੰਘ, ਦਇਆ ਸਿੰਘ, ਭਾਈ ਮੁਹਕਮ ਸਿੰਘ, ਆਲਮ ਸਿੰਘ, ਬਚਿੱਤਰ ਸਿੰਘ, ਮਾਨ ਸਿੰਘ, ਸੇਵਾ ਸਿੰਘ ਮਝੈਲ ਤੇ ਦੁਨੀ ਚੰਦ ਆਦਿਕ ਵੱਡੇ ਯੋਧੇ ਵੀ ਯੁੱਧ ਵਿੱਚ ਸ਼ਾਮਲ ਹੋ ਗਏ। ਜਦ ਦੋਵੇਂ ਦਲ ਸ਼ਸਤਰ ਲੈ ਕੇ ਆਹਮੋ ਸਾਹਮਣੇ ਖੜ੍ਹੇ ਹੋਏ ਤਾਂ ਕਈ ਥਾਵਾਂ ਤੇ ਇੱਧਰ ਉੱਧਰ ਲੜਾਈ ਹੋਣ ਲੱਗ ਪਈ। ਅਜੀਤ ਸਿੰਘ ਨੇ ਬੈਰੀਆਂ ਉੱਤੇ ਤੀਰਾਂ ਦੀ ਵਰਖਾ ਕੀਤੀ, ਜਿਨ੍ਹਾਂ ਨਾਲ ਪਹਾੜੀਆਂ ਦੇ ਅਨੇਕਾਂ ਸੈਨਿਕ ਵਿੰਨ੍ਹੇ ਗਏ ਅਤੇ ਕਈ ਪ੍ਰਾਣ ਤਿਆਗ ਕੇ ਪ੍ਰਿਥਵੀ ਤੇ ਲੇਟ ਗਏ। ਇਸ ਘਮਸਾਨ ਵਿੱਚ ਜਦ ਅਜੀਤ ਸਿੰਘ ਦਾ ਘੋੜਾ ਸ਼ਹੀਦ ਹੋ ਗਿਆ ਤਾਂ ਆਪ ਜੀ ਪੈਰਾਂ ਉੱਤੇ ਖੜ੍ਹੇ ਹੋ ਕੇ ਹੀ ਦੂਸਰਾ ਘੋੜਾ ਆਉਣ ਤੱਕ ਬਾਣ ਚਲਾਉਂਦੇ ਰਹੇ। ਫਿਰ ਸਾਰੇ ਯੋਧਿਆਂ ਨੇ ਇਕੱਠੇ ਹੋ ਕੇ ਇੱਕ ਵਾਰ ਤੀਰਾਂ, ਤਲਵਾਰਾਂ, ਨੇਜਿਆਂ ਤੇ ਬੰਦੂਕਾਂ ਨਾਲ ਵੈਰੀਆਂ ਉੱਤੇ ਹੱਲਾ ਬੋਲ ਦਿੱਤਾ। ਪਹਾੜੀਏ ਪਿੱਠ ਦੇ ਕੇ ਭੱਜ ਗਏ ਤੇ ਡਰਦੇ ਹੋਏ ਕਿਸੇ ਨੇ ਪਿੱਛੇ ਪਰਤ ਕੇ ਨਾ ਵੇਖਿਆ। ਆਪਣੀ ਸੈਨਾ ਦੀ ਭਾਜ ਵੇਖ ਕੇ ਕੇਸਰੀ ਚੰਦ ਹਜ਼ਾਰ ਕੁ ਯੋਧਿਆਂ ਨੂੰ ਨਾਲ ਲੈ ਕੇ ਖਾਲਸਾ ਫੌਜ ਉੱਤੇ ਬੜੇ ਜ਼ੋਰ ਨਾਲ ਵਾਰ ਕਰਨ ਲੱਗਾ, ਪਰ ਖਾਲਸਾ ਰਤਾ ਭਰ ਵੀ ਆਪਣੇ ਪੈਰਾਂ ਤੋਂ ਨਾ ਹਿੱਲਿਆ। ਡਟ ਕੇ ਟਾਕਰਾ ਕਰਕੇ ਕੇਸਰੀ ਚੰਦ ਦੇ ਯੋਧਿਆਂ ਨੂੰ ਮਾਰ-ਮਾਰ ਕੇ ਭਜਾ ਦਿੱਤਾ। ਇਸ ਸਮੇਂ ਸੂਰਜ ਛਿਪ ਗਿਆ ਅਤੇ ਰਾਤ ਪੈ ਗਈ। ਖਾਲਸਾ ਜੀ ਜਿੱਤ ਪ੍ਰਾਪਤ ਕਰਕੇ ਜੈਕਾਰੇ ਛੱਡਦਾ ਹੋਇਆ ਫੱਟੜਾਂ ਦੀ ਸੰਭਾਲ ਕਰਕੇ ਆਪਣੇ ਮੋਰਚਿਆਂ ਵਿੱਚ ਆ ਗਿਆ। ਭੀਮ ਚੰਦ ਆਪਣੇ ਮਾਰੇ ਗਏ ਬਹੁਤ ਸਾਰੇ ਜਵਾਨਾਂ ਨੂੰ ਵੇਖ ਕੇ ਬਹੁਤ ਚਿੰਤਾਤੁਰ ਹੋ ਕੇ ਝੁਰਨ ਲੱਗਾ ਕਿ ਇਵੇਂ ਹੀ ਰੋਜ਼ ਹੁੰਦਾ ਰਿਹਾ ਤਾਂ ਫਿਰ ਸਾਡੀ ਜਿੱਤ ਦੀ ਕੋਈ ਆਸ ਨਹੀਂ ਹੋ ਸਕਦੀ। ਇਹ ਸੋਚਾਂ ਸੋਚ ਕੇ ਭੀਮ ਚੰਦ ਨੇ ਆਪਣੇ ਆਦਮੀਆਂ ਦਾ ਪਹਿਰਾ ਤਕੜਾ ਕਰ ਦਿੱਤਾ ਕਿ ਕੋਈ ਵੀ ਸਿੰਘ ਬਾਹਰੋਂ ਰਸਦ ਲੈ ਕੇ ਗੁਰੂ ਜੀ ਪਾਸ ਅੰਦਰ ਨਾ ਆਵੇ। ਇੱਧਰ ਸਤਿਗੁਰੂ ਜੀ ਸਾਹਿਬਜ਼ਾਦਾ ਅਜੀਤ ਸਿੰਘ ਜੀ ਅਤੇ ਹੋਰ ਯੋਧਿਆਂ ਦੇ ਕਾਰਨਾਮੇ ਸੁਣ ਕੇ ਬੜੇ ਪ੍ਰਸੰਨ ਹੋਏ। ਫੱਟੜਾਂ ਦੀ ਮਰ੍ਹਮ ਪੱਟੀ ਕਰਕੇ ਸਭ ਸਿੰਘਾਂ ਨੂੰ ਕੜਾਹ ਪ੍ਰਸ਼ਾਦ ਦੇ ਖੁੱਲ੍ਹੇ ਗੱਫੇ ਵਰਤਾਏ ਗਏ। ਇਸ ਯੁੱਧ ਵਿੱਚ ਉਦੈ ਸਿੰਘ, ਆਲਮ ਸਿੰਘ ਅਤੇ ਕਈ ਹੋਰ ਸਿੰਘ ਫੱਟੜ ਹੋ ਗਏ ਅਤੇ ਕਈ ਸ਼ਹੀਦ ਹੋ ਕੇ ਗੁਰਪੁਰੀ ਨੂੰ ਸਿਧਾਰ ਗਏ। ਰਾਤ ਸਭ ਨੇ ਮੋਰਚਿਆਂ ਵਿੱਚ ਆਪਣੀ ਤਕੜਾਈ ਰੱਖ ਕੇ ਆਰਾਮ ਕੀਤਾ। ਜਦ ਦਿਨ ਚੜ੍ਹਿਆ ਤਾਂ ਫਿਰ ਜੰਗ ਦੇ ਢੋਲ ਨਗਾਰੇ ਵੱਜਣ ਲੱਗ ਪਏ, ਜਿਨ੍ਹਾਂ ਨੂੰ ਸੁਣ ਕੇ ਸੂਰਮਿਆਂ ਦੇ ਮਨ ਵੈਰੀ ਨਾਲ ਯੁੱਧ ਕਰਨ ਵਾਸਤੇ ਉਤਸ਼ਾਹ ਨਾਲ ਭਰ ਗਏ। ਆਸਾ ਦੀ ਵਾਰ ਦਾ ਭੋਗ ਪਿਆ, ਅਰਦਾਸਾ ਹੋਇਆ, ਕੜਾਹ ਪ੍ਰਸ਼ਾਦ ਵਰਤਿਆ ਅਤੇ ਗੁਰੂ ਫਤਿਹ ਬੁਲਾ ਕੇ ਖਾਲਸਾ ਜੀ ਤਿਆਰ ਬਰ ਤਿਆਰ ਹੋ ਕੇ ਮੋਰਚਿਆਂ ਵਿੱਚ ਡਟ ਗਿਆ। ਅਤੇ ਜਦ ਵੀ ਕੋਈ ਪਹਾੜੀਆ ਆਪਣੇ ਮੋਰਚਿਆਂ ਵਿੱਚੋਂ ਸਿਰ ਚੁੱਕਦਾ, ਤਤਛਣ ਹੀ ਸਿੰਘ ਉਸ ਨੂੰ ਗੋਲੀ ਦਾ ਨਿਸ਼ਾਨਾ ਬਣਾ ਕੇ ਦੂਸਰੇ ਜਹਾਨ ਭੇਜ ਦਿੰਦੇ। ਇਸ ਤਰ੍ਹਾਂ ਪਹਾੜੀਏ ਸਿੰਘਾਂ ਦੀ ਮਾਰ ਤੋਂ ਡਰ ਕੇ ਕੋਈ ਵੀ ਆਪਣੇ ਮੋਰਚੇ ਵਿੱਚੋਂ ਬਾਹਰ ਨਿਕਲਣ ਦਾ ਹੀਆ ਨਾ ਕਰਦੇ। ਇੱਕ ਦਿਨ ਬੜੀ ਅੰਧੇਰੀ ਰਾਤ ਦੇ ਸਮੇਂ ਸਿੰਘਾਂ ਨੇ ਸਲਾਹ ਕਰਕੇ ਭੀਮ ਚੰਦ ਦੇ ਉਸ ਮੋਰਚੇ ਉੱਤੇ, ਜਿਸ ਵਿੱਚ ਉਸ ਦੇ ਬੜੇ ਵੱਡੇ ਯੋਧੇ ਸਨ, ਤਲਵਾਰਾਂ, ਨੇਜਿਆਂ ਅਤੇ ਬਰਛਿਆਂ ਨਾਲ ਹੱਲਾ ਬੋਲ ਕੇ ਕੱਟਾ ਵੱਢ ਕਰ ਦਿੱਤੀ। ਥੋੜ੍ਹੇ ਸਮੇਂ ਵਿੱਚ ਹੀ ਸਿੰਘਾਂ ਨੇ ਉਹਨਾਂ ਦੀਆਂ ਲੋਥਾਂ ਤੇ ਲੋਥਾਂ ਚੜ੍ਹਾ ਦਿੱਤੀਆਂ। ਬੇਅੰਤ ਪਹਾੜੀ ਸੈਨਾ ਮਾਰੀ ਗਈ ਅਤੇ ਜਿਹੜੇ ਰਾਤ ਦੇ ਹਨੇਰੇ ਵਿੱਚ ਭੱਜ ਸਕੇ ਉਹ ਭੱਜ ਗਏ। ਜਦ ਇਸ ਦੀ ਖਬਰ ਰਾਜਾ ਭੀਮ ਚੰਦ ਅਤੇ ਹਰੀ ਚੰਦ ਹਡੂਰੀਏ ਨੂੰ ਹੋਈ ਤਾਂ ਉਹਨਾਂ ਨੇ ਆਪਣੇ ਹੋਰ ਯੋਧਿਆਂ ਸਿੰਘਾਂ ਦਾ ਟਾਕਰਾ ਕਰਨ ਵਾਸਤੇ ਗੁਰੂ ਜੀ ਦੇ ਖਿਲਾਫ ਫੌਜ ਭੇਜੀ, ਪਰ ਉਹ ਵਿਚਾਰੇ ਡਰਦੇ ਦੂਰ ਹੀ ਖੜੇ ਰਹੇ, ਸਿੰਘਾਂ ਦੇ ਨੇੜੇ ਨਾ ਆਏ। ਇਸ ਤਰ੍ਹਾਂ ਸਿੰਘ ਬੈਰੀ ਦਲਾਂ ਦਾ ਨਾਸ਼ ਕਰਕੇ ਜੈਕਾਰੇ ਛੱਡਦੇ ਹੋਏ ਅਨੰਦਪੁਰ ਸਾਹਿਬ ਆ ਗਏ। ਜਦ ਦਿਨ ਚੜ੍ਹਿਆ ਤਾਂ ਭੀਮ ਚੰਦ ਇਹ ਵੇਖ ਕੇ ਬੜਾ ਹੈਰਾਨ ਅਤੇ ਸ਼ੋਕ ਆਤਰ ਹੋਇਆ ਕਿ ਉਸ ਦੇ ਮੋਰਚੇ ਦਾ ਕੋਈ ਵੀ ਸੂਰਮਾ ਸਿੰਘਾਂ ਨੇ ਜਿਉਂਦਾ ਨਹੀਂ ਸੀ ਛੱਡਿਆ। ਬਿਨਾਂ ਜੰਗ ਤੋਂ ਹੀ ਸਭ ਮਾਰ ਖਪਾਏ ਸਨ। ਭੀਮ ਚੰਦ ਦੇ ਮਨ ਵਿੱਚ ਬੜਾ ਡਰ ਪੈਦਾ ਹੋ ਗਿਆ ਤੇ ਉਸ ਨੇ ਆਪਣੀ ਸੈਨਾ ਨੂੰ ਹੁਕਮ ਦੇ ਦਿੱਤਾ ਕਿ ਅੱਗੇ ਤੋਂ ਰਾਤ ਨੂੰ ਕੋਈ ਨਾ ਸੌਂਵਿਆ ਕਰੇ, ਤਕੜੇ ਹੋ ਕੇ ਬਾਹਰੋਂ ਬਾਰੀ ਪਹਿਰਾ ਦਿਆ ਕਰੋ। ਭੀਮ ਚੰਦ ਸੋਚੀਂ ਪੈ ਗਿਆ ਕਿ ਸਾਨੂੰ ਲੜਾਈ ਕਰਦਿਆਂ ਨੂੰ ਬਹੁਤ ਦਿਨ ਹੋ ਗਏ ਹਨ। ਸਿੰਘ ਪਹਿਲਾਂ ਨਾਲੋਂ ਵੀ ਅਨੰਦਪੁਰ ਵਿੱਚ ਬਹੁਤੇ ਇਕੱਠੇ ਹੋ ਗਏ ਹਨ ਅਤੇ ਮੇਰੀ ਸੈਨਾ ਮਰਦੀ ਜਾ ਰਹੀ ਹੈ। ਸਿੰਘ ਆਕੀ ਹੋਏ ਬੈਠੇ ਹਨ, ਸਾਡੇ ਪਾਸੋਂ ਮਾਰੇ ਨਹੀਂ ਜਾਂਦੇ। ਖਾਣ ਪੀਣ ਤੋਂ ਵੀ ਇਹ ਤੰਗ ਨਹੀਂ ਹੋਏ, ਸਭ ਕੁਝ ਇਹਨਾਂ ਨੂੰ ਪਹੁੰਚ ਰਿਹਾ ਹੈ। ਦਾਰੂ, ਸਿੱਕਾ, ਸ਼ਸਤਰ ਵੀ ਇਹਨਾਂ ਤੋਂ ਬਾਹਰੋਂ ਪਹੁੰਚ ਰਹੇ ਹਨ। ਹੁਣ ਇਹ ਪਹਿਲਾਂ ਨਾਲੋਂ ਤਕੜੇ ਹਨ। ਇਸ ਗੱਲ ਤੋਂ ਇਹੀ ਸਿੱਧ ਹੁੰਦਾ ਹੈ ਕਿ ਅਨੰਦਪੁਰ ਸਾਹਿਬ ਖਾਲੀ ਕਰਾਉਣ ਦੀ ਥਾਂ ਮੈਨੂੰ ਆਪ ਹੀ ਇੱਥੋਂ ਭੱਜਣਾ ਪਵੇਗਾ। ਜੇ ਹੁਣ ਮੈਂ ਫੌਜ ਮਰਵਾ ਕੇ ਪਿੱਛੇ ਹਟ ਜਾਵਾਂ ਤਾਂ ਮੇਰੀ ਬਹੁਤ ਨਮੋਸ਼ੀ ਹੋਵੇਗੀ। ਇਸ ਤਰ੍ਹਾਂ ਪਛਤਾਉਂਦਿਆਂ ਨੂੰ ਹੀ ਰਾਤ ਬੀਤ ਗਈ ਅਤੇ ਅੰਮ੍ਰਿਤ ਵੇਲਾ ਹੋ ਗਿਆ। ਭੀਮ ਚੰਦ ਨੇ ਰਾਜਿਆਂ ਨਾਲ ਸਲਾਹ ਕੀਤੀ। ਜਦ ਦਿਨ ਚੜ੍ਹਿਆ ਤਾਂ ਭੀਮ ਚੰਦ ਨੇ ਸਾਰਿਆਂ ਰਾਜਿਆਂ ਨੂੰ ਸੱਦ ਕੇ ਉਹਨਾਂ ਨੂੰ ਆਖਿਆ, ਸਾਨੂੰ ਇੱਕ ਮਹੀਨੇ ਤੋਂ ਉੱਪਰ ਇੱਥੇ ਆਇਆਂ ਨੂੰ ਹੋ ਗਿਆ ਹੈ। ਅਸੀਂ ਗੁਰੂ ਜੀ ਨੂੰ ਅਨੰਦਪੁਰ ਚੋਂ ਕੱਢਣ ਆਏ ਸਾਂ, ਪਰ ਸਾਡੇ ਪਾਸੋਂ ਅਜੇ ਤੱਕ ਉਹਨਾਂ ਦੀ ਲੋਹਗੜ੍ਹ ਦੀ ਗੜ੍ਹੀ ਵੀ ਨਹੀਂ ਛੁਡਾਈ ਜਾ ਸਕੀ। ਹਜ਼ਾਰਾਂ ਸਾਡੇ ਯੋਧੇ ਗੁਰੂ ਨੇ ਮਾਰ ਖਪਾਏ ਹਨ। ਹੁਣ ਕਿਹੜਾ ਮੂੰਹ ਲੈ ਕੇ ਘਰ ਜਾਓਗੇ? ਸਾਨੂੰ ਹੋਰ ਜਗਤ ਕੀ ਆਖੇਗਾ? ਇੱਕ ਗੁਰੂ ਹੈ ਜਿਸ ਪਾਸ ਨਾ ਕੋਈ ਦੇਸ਼ ਹੈ, ਨਾ ਕੋਈ ਫੌਜ ਹੈ। ਉਸ ਨੇ ਇੱਕ ਨਵਾਂ ਪੰਥ ਰਚਿਆ ਹੈ। ਅਸੀਂ ਸਾਰੇ ਪਹਾੜੀਏ ਰਾਜੇ ਥੱਕ ਹਾਰੇ ਹਾਂ। ਸਾਡੇ ਪਾਸੋਂ ਕੋਈ ਉਪਾਅ ਨਹੀਂ ਬਣਿਆ ਜਿਸ ਨਾਲ ਅਸੀਂ ਗੁਰੂ ਨੂੰ ਅਨੰਦਪੁਰ ਚੋਂ ਕੱਢਣ ਵਿੱਚ ਸਫਲ ਹੋ ਸਕੀਏ। ਇਸ ਨਾਲੋਂ ਤਾਂ ਇਹ ਗੱਲ ਚੰਗੀ ਸੀ ਕਿ ਅਸੀਂ ਗੁਰੂ ਨਾਲ ਲੜਦੇ ਹੀ ਨਾ, ਜਿਸ ਨਾਲ ਸਾਡਾ ਭਰਮ ਬਣਿਆ ਰਹਿੰਦਾ। ਤੁਸੀਂ ਸਾਰੇ ਕੋਈ ਉਹ ਗੱਲ ਸੋਚੋ ਜਿਸ ਨਾਲ ਸਾਡੀ ਲਾਜ ਰਹਿ ਜਾਵੇ। ਭੀਮ ਚੰਦ ਪਾਸੋਂ ਇਹ ਗੱਲ ਸੁਣ ਕੇ ਕੇਸਰੀ ਚੰਦ ਜਸਵਾਲੀਏ ਨੇ ਕ੍ਰੋਧ ਨਾਲ ਆਖਿਆ ਕਿ ਚਿੰਤਾ ਨਾ ਕਰੋ, ਹੁਣ ਤੁਸੀਂ ਮੇਰੇ ਹੱਥ ਵੇਖਣੇ। ਮੈਂ ਲੋਹਗੜ੍ਹ ਦੀ ਗੜ੍ਹੀ, ਜਿਸ ਨੂੰ ਤੁਸੀਂ ਕਠੋਰ ਪੱਕੀ ਕਹਿੰਦੇ ਹੋ, ਉਹ ਕਾਗਜ਼ ਤੇ ਰੇਤ ਵਾਂਗੂ ਤੋੜ ਦਿਆਂਗਾ। ਤੁਸੀਂ ਅਨੰਦਪੁਰ ਦਾ ਘੇਰਾ ਛੱਡ ਕੇ ਸਾਰੀ ਫੌਜ ਮੇਰੇ ਨਾਲ ਕਰ ਦਿਓ। ਸਾਡੇ ਬਲਵਾਨ ਤੇ ਮਸਤ ਹਾਥੀ ਇਸ ਕੰਮ ਵਾਸਤੇ ਹਨ। ਸਾਹਮਣੇ ਹੋ ਕੇ ਕਿਲ੍ਹੇ ਦਾ ਦਰਵਾਜ਼ਾ ਤੋੜ ਦੇਣਗੇ। ਸਿੰਘ ਕਿੰਨੇ ਕੁ ਸਾਡੇ ਅੱਗੇ ਅੜਨਗੇ? ਜਦੋਂ ਸਾਡੇ ਹੱਥੋਂ ਮਰਨ ਲੱਗੇ ਤਾਂ ਭੱਜ ਜਾਣਗੇ। ਤੁਸੀਂ ਸਭ ਕੋਈ ਮੇਰਾ ਯੁੱਧ ਹੁੰਦਾ ਵੇਖਣਾ। ਕੇਸਰੀ ਚੰਦ ਤੇ ਹੋਰ ਰਾਜਿਆਂ ਦੀਆਂ ਅਜਿਹੀਆਂ ਗੱਲਾਂ ਸੁਣ ਕੇ ਮੰਡੀ ਦੇ ਰਾਜੇ ਨੇ ਕਿਹਾ, ਤੁਹਾਡੇ ਪਾਸੋਂ ਗੁਰੂ ਘਰ ਦੀ ਬਰਾਬਰੀ ਨਹੀਂ ਹੋ ਸਕਦੀ। ਚੰਗੀ ਗੱਲ ਇਹੀ ਹੈ ਕਿ ਹੁਣ ਵੀ ਗੁਰੂ ਜੀ ਨਾਲ ਸਲਾਹ ਕਰ ਲਵੋ ਤੇ ਸੁੱਖ ਨਾਲ ਆਪੋ ਆਪਣੇ ਘਰ ਜਾ ਕੇ ਰਾਜ ਕਰੋ। ਪਰ ਕੇਸਰੀ ਚੰਦ ਇਸ ਦੀ ਇਹ ਗੱਲ ਸੁਣ ਕੇ ਹੋਰ ਵੀ ਗੁੱਸੇ ਨਾਲ ਭੜਕ ਕੇ ਕਹਿਣ ਲੱਗਾ, ਇਹ ਕਾਇਰਾਂ ਵਾਲੀ ਮਤ ਸਾਨੂੰ ਕੀ ਦੇਣ ਲੱਗੇ ਹੋ? ਤੂੰ ਗੁਰੂ ਦਾ ਪੱਖੀ ਜਾਪਦਾ ਹੈ। ਕੱਲ੍ਹ ਦਿਨ ਚੜ੍ਹੇ ਤੁਸੀਂ ਮੇਰੇ ਹੱਥ ਵੇਖਣਾ। ਜੇ ਮੈਂ ਸੂਰਜ ਡੁੱਬਣ ਤੋਂ ਪਹਿਲਾਂ ਹੀ ਲੋਹਗੜ੍ਹ ਨੂੰ ਨਾ ਤੋੜਿਆ ਤਾਂ ਮੈਨੂੰ ਆਪਣੇ ਪਿਓ ਦਾ ਪੁੱਤਰ ਨਾ ਸਮਝਣਾ। ਮੈਂ ਫਿਰ ਕਦੀ ਵੀ ਆਪਣਾ ਮੂੰਹ ਰਾਜਿਆਂ ਵਿੱਚ ਨਹੀਂ ਵਿਖਾਵਾਂਗਾ। ਮੈਂ ਆਪਣੀ ਇਸ ਪ੍ਰਤਿਗਿਆ ਤੋਂ ਪਿੱਛੇ ਹਟਾਂ ਤਾਂ ਮੈਨੂੰ ਸਾਲਗ ਰਾਮ ਦੀ ਸਹੁੰ ਅਥਵਾ ਗਊ ਹੱਤਿਆ ਦਾ ਪਾਪ ਲੱਗੇ। ਕੇਸਰੀ ਚੰਦ ਦੀ ਇਹ ਪ੍ਰਤਿਗਿਆ ਸੁਣ ਕੇ ਭੀਮ ਚੰਦ ਬੜਾ ਖੁਸ਼ ਹੋਇਆ ਅਤੇ ਉਸ ਸਮੇਂ ਹੀ ਫੌਜਾਂ ਨੂੰ ਕਿਲ੍ਹੇ ਦਾ ਘੇਰਾ ਛੱਡ ਕੇ ਇਕੱਠੇ ਹੋ ਕੇ ਜੰਗ ਕਰਨ ਦੀ ਤਿਆਰੀ ਦਾ ਹੁਕਮ ਦੇ ਦਿੱਤਾ। ਦੂਸਰੇ ਦਿਨ ਕੇਸਰੀ ਚੰਦ ਨੇ ਆਪਣੇ ਵੱਡੇ ਹਾਥੀ ਨੂੰ ਸ਼ਰਾਬ ਦੇ ਕੇ ਪੂਰਾ ਸ਼ਰਾਬ ਦਾ ਮੱਟ ਪਿਆ ਕੇ ਉਹਨੂੰ ਮਸਤ ਕਰ ਦਿੱਤਾ ਅਤੇ ਹੋਰ ਵੀ ਸਾਰੀਆਂ ਲੋੜੀਂਦੀਆਂ ਚੀਜ਼ਾਂ ਇਕੱਠੀਆਂ ਕਰ ਲਈਆਂ ਅਤੇ ਫਿਰ ਦੁਨੀ ਚੰਦ ਅਤੇ ਹਾਥੀ ਦੇ ਮੁਕਾਬਲੇ ਦਾ ਬਿਰਤਾਂਤ ਲੈ ਕੇ ਆਪ ਜੀ ਨਾਲ ਪੰਜਵੇਂ ਭਾਗ ਵਿੱਚ ਇਸੇ ਹੀ ਤਰ੍ਹਾਂ ਹਾਜ਼ਰ ਹੋਵਾਂਗਾ। ਸੋ ਗੱਜ ਵੱਜ ਕੇ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।